ਆ ਦੇਖ ਲਓ ਸਰ।
ਓਏ ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ ਓਏ। ਓਏ ਨਾ ਕਰ, ਨਾ ਕਰ, ਨਾ ਕਰ, ਨਾ ਕਰ। ਓ ਤੂੰ ਪਰੇ ਹੋ, ਤੂੰ ਪਰੇ, ਇੱਕ ਮਿੰਟ ਪਰੇ ਹੋ, ਪਰੇ ਹੋ, ਇੱਕ ਮਿੰਟ ਪਰੇ ਹੋ।
ਤੂੰ ਚੋਰਾ ਤੈਨੂੰ ਕਹੀ ਨਾ ਭੈਣ ਚੋਦਾ, ਮੈਨੂੰ ਆਪਣੀ ਸਹੀ ਕਰਾ ਲੈਣ ਦੇ ਪਹਿਲਾਂ।
ਫ੍ਰੀ ਚ ਹੋਇਆ ਨਹੀਂ ਹੈ।
ਕਿੱਦਾਂ ਫ੍ਰੀ ਚ ਹੋਇਆ ਨੀ? ਉਹਦੀ ਆਰਸੀ ਨਹੀਂ ਆਈ ਇਹਨੇ ਕਿੱਥੋਂ ਹੋਈ ਹੋਊਗੀ ਦੱਸ?
ਆਰਸੀ ਤੋਂ ਬਿਨਾਂ ਹੀ ਆਫਾ ਕਰ ਲਿਆ। ਸੌਰੀ ਹੈ ਨਹੀਂ ਨਾ ਇੰਸ਼ੋਰੈਂਸ, ਮੈਂ ਤਾਂ ਕਹਿੰਦਾ ਪੱਲੇ ਪੈ ਨਹੀਂ।
ਫਗਵਾੜਾ ਵਿਖੇ ਦੋ ਕਾਰਾਂ ਦੀ ਟੱਕਰ ਤੋਂ ਬਾਅਦ ਮਾਹੌਲ ਉਸ ਵੇਲੇ ਗਰਮਾ ਗਿਆ ਜਦੋਂ ਹੁੰਡਾਈ ਕਾਰਾਂ ਦੇ ਸ਼ੋਰੂਮ ਤੋਂ ਨੌਜਵਾਨ ਵੱਲੋਂ ਕੁਝ ਦਿਨ ਪਹਿਲਾਂ ਹੀ ਲਈ ਨਵੀਂ ਕਾਰ ਦਾ ਐਕਸੀਡੈਂਟ ਹੋਣ ਕਾਰਨ ਸ਼ੋਰੂਮ ਵਿੱਚ ਐਸਟੀਮੇਟ ਲਗਵਾਉਣ ਲਈ ਆਏ ਅਤੇ ਏਜੰਸੀ ਦੇ ਵਰਕਰਾਂ ਨੂੰ ਜਲਦੀ ਐਸਟੀਮੇਟ ਲਗਵਾ ਕੇ ਜਲਦੀ ਕਲੇਮ ਕਰਾਉਣ ਦਾ ਕਹਿਣ ਲੱਗੇ। ਇਸ ਬਾਬਤ ਏਜੰਸੀ ਦੇ ਵਰਕਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਵੱਲੋਂ ਨੌਜਵਾਨਾਂ ਨੂੰ ਕੁਝ ਸਮਾਂ ਰੁਕਣ ਲਈ ਕਿਹਾ, ਪਰੰਤੂ ਉਕਤ ਨੌਜਵਾਨ ਜਲਦੀ ਨਾਲ ਆਪਣੀ ਕਾਰ ਵਰਕਸ਼ਾਪ ਤੋਂ ਬਾਹਰ ਕੱਢਣ ਲੱਗੇ ਤਾਂ ਬਾਹਰ ਖੜੀ ਇੱਕ ਹੋਰ ਕਾਰ ਵਿੱਚ ਆਪਣੀ ਕਾਰ ਮਾਰ ਦਿੱਤੀ, ਜਿਸ ਤੇ ਏਜੰਸੀ ਵਾਲਿਆਂ ਨੇ ਇਤਰਾਜ਼ ਜ਼ਾਹਰ ਕੀਤਾ ਤਾਂ ਉਕਤ ਨੌਜਵਾਨ ਏਜੰਸੀ ਵਾਲੇ ਵਰਕਰਾਂ ਨਾਲ ਝਗੜਾ ਕਰਨ ਲੱਗ ਪਏ ਤੇ ਕਿਰਪਾਨ ਕੱਢ ਲਈ। ਝਗੜੇ ਦੀ ਸੂਚਨਾ ਮਿਲਦੇ ਸਾਰ ਏਐਸਆਈ ਜਸਪਾਲ ਸਿੰਘ ਸਮੇਤ ਪੁਲਿਸ ਪਾਰਟੀ ਮੌਕੇ ਤੇ ਪੁੱਜੇ ਤੇ ਦੋਵੇਂ ਨੌਜਵਾਨਾਂ ਨੂੰ ਥਾਣੇ ਲੈ ਗਏ। ਪੁਲਿਸ ਵੱਲੋਂ ਮਾਮਲੇ ਸੰਬੰਧੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਹੋਰ ਇਸ ਸਾਰੇ ਮਾਮਲੇ ਸੰਬੰਧੀ ਗੱਲਬਾਤ ਕਰਦਿਆਂ ਏਜੰਸੀ ਦੇ ਵਰਕਰਾਂ ਅਤੇ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਦਾ ਕੀ ਹੈ ਕਹਿਣਾ, ਦੇਖੋ ਪੂਰੀ ਖਬਰ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਕੇਪੀ ਸਿੰਘ।
ਸਰ, ਕੀ ਮਾਮਲਾ ਕੀ ਹੈ ਜਿਹੜਾ ਸਾਰੇ ਇੱਥੇ ਇਕੱਠੇ ਹੋਏ?
ਕੁਛ ਨਹੀਂ ਮਾਮਲਾ ਜੀ, ਅਸੀਂ ਕਸਟਮਰ ਸੀ ਸਾਡਾ, ਅਸੀਂ ਗੱਡੀ ਵੇਚੀ ਸੀ ਇਹਨੂੰ। ਗੱਡੀ ਲਈ ਹੋ ਗਏ 10-15 ਦਿਨ ਹੋ ਗਏ ਨੇ। ਗੱਡੀ ਅੱਜ ਕਿੱਥੇ ਕਿੱਥੇ ਮਾਰ ਆਇਆ, ਐਕਸੀਡੈਂਟ ਹੋ ਗਈ ਇਹਦੀ ਗੱਡੀ ਤੇ ਆਣ ਕੇ ਕਹਿੰਦਾ ਮੈਨੂੰ ਕਲੇਮ ਅੱਜ ਹੀ ਚਾਹੀਦਾ। ਅਸੀਂ ਕਿਹਾ ਜੀ ਦੋ ਇੱਕ ਥੱਲੇ ਗੱਲ ਹੋਈ, ਇੱਕ ਜਾਂ ਦੋ ਦਿਨ ਲੱਗਣੇ ਜੀ ਕਲੇਮ ਹੋਣ ਨੂੰ, ਗੱਡੀ ਹੋ ਜਾਏਗੀ ਠੀਕ। ਇਹ ਕਹਿੰਦਾ ਮੈਨੂੰ ਅੱਜ ਚਾਹੀਦੀ। ਇਹ ਅਸੀਂ ਗੱਡੀ ਅੰਦਰ ਵਾੜੀ, ਇਹਨੂੰ ਗੱਡੀ ਬਾਹਰ ਨਿਕਲੀ ਨਹੀਂ, ਅਸੀਂ ਗੱਡੀ ਬਾਹਰ ਕਢਾਤੀ। ਇਹਨੇ ਤਾਂ ਗੱਡੀ ਚਲਾਈ, ਇਹਨੇ ਨਵੀਂ ਗੱਡੀ ਸਾਡੀ ਮਾਰ।
ਕਿੰਨੇ ਲੋਕਾਂ ਨੇ ਹਮਲਾ ਕੀਤਾ ਜੀ?
ਦੋ ਬੰਦੇ ਸੀ ਜੀ, ਦੋਨਾਂ ਨੇ ਨਸ਼ਾ ਕੀਤਾ ਹੋਇਆ।
ਨਸ਼ਾ ਕੀਤਾ ਹੋਇਆ ਸੀਗਾ?
ਰੱਜੇ ਹੋਏ।
ਤੇ ਕਿਹੜੀ ਗੱਡੀ ਭੰਨੀ ਹੈ ਜੀ?
ਗੱਡੀ ਸਾਡੀ i20 ਮਾਰੀ ਇਹਨੂੰ ਪਿੱਛੇ।
ਹਾਂਜੀ।
ਨਵੀਂ ਗੱਡੀ i20 ਹੈ ਆਪਣੀ, ਇਹਦੀ ਵੈਨਿਊ ਹੈ।
ਸਰ, ਆਪਣੀ ਜੋਬ ਇੱਥੇ ਕਿਹੜੀ ਹੈ?
ਮੈਂ ਅਸਿਸਟੈਂਟ ਸੇਲਸ ਮੈਨੇਜਰ ਹਾਂ।
ਗੁੱਡ ਨੇਮ ਕੀ ਆ?
ਜੇਪੀ ਸਿੰਘ।
ਸਰ।
ਭਾਜੀ।
ਸਰ, ਦੱਸ ਦਿਓ ਕੋਈ ਨਾ। ਸਰ, ਕੀ ਨਾਮ ਆਪਣਾ?
ਮੇਰਾ ਨਾਮ ਗੋਲਡੀ ਪ੍ਰਤਾਪ ਹੈ ਭਾਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ?
ਕੀ ਕਰਦੇ ਤੁਸੀਂ, ਕੰਮ ਕੀ ਕਰਦੇ ਆ?
ਭਾਜੀ, ਮੈਂ ਇੱਥੇ ਸੇਲਸਮੈਨ ਹੀ ਆ ਅੰਦਰ, ਅਸਿਸਟੈਂਟ ਸੇਲਸਮੈਨ।
ਅੱਛਾ, ਕੀ ਮਾਮਲਾ ਕੀ ਹੈ ਭਾਈ?
ਮੁੰਡੇ ਸੀ ਵਰਕਸ਼ਾਪ 'ਚ ਆਏ ਆਪਣਾ ਵੀ ਅਸੀਂ ਕਲੇਮ ਲੈਣਾ ਵਾ, ਠੀਕ ਹੈ ਜੀ।
ਠੀਕ ਹੈ।
ਤੇ ਉਹ ਕਲੇਮ ਨੂੰ ਟਾਈਮ ਲੱਗਦਾ ਵਾ, ਤੇ ਉਹਨਾਂ ਨੂੰ ਕਿਹਾ ਵਾ, ਬਟ ਉਹਨਾਂ ਨੇ ਮਤਲਬ ਜਦੋਂ ਨਸ਼ਾ ਨੁਸ਼ਾ ਡਰੱਗ ਖਾਧੀ ਹੋਈ ਸੀ, ਗੱਡੀ ਮਤਲਬ ਜ਼ੋਰ ਨਹੀਂ ਪਾਇਆ, ਕਰਦੇ ਕਰਦੇ ਦੂਸਰੀ ਗੱਡੀ 'ਚ ਮਾਰਨ ਲੱਗਿਆ i20 'ਚ, ਤੇ ਉਹਨਾਂ ਨੂੰ ਰੋਕਿਆ ਤੇ ਹੱਥੋਂ ਪਾਈ ਹੋ ਗਏ।
ਕਿੰਨੇ ਲੋਕਾਂ ਨੇ ਕੀਤਾ ਜੀ?
ਦੋ ਜਾਣੇ ਸੀ ਜੀ, ਮਤਲਬ ਪੂਰਾ ਜਿਹਦਾ ਨਸ਼ਾ ਖਾਦਾ ਹੁੰਦਾ ਸੀ। ਤੇ ਮੁੜ ਕੇ ਤੋੜ ਦਿੱਤਾ ਸੀ, ਫਿਰ ਤਲਵਾਰ ਲੈ ਕੇ ਹਮਲਾ ਕਰਨ ਆ ਗਏ ਜੀ। ਉਹ ਮੁੰਡਾ ਮੇਰਾ ਅਸੈਸਰੀ ਵਾਲਾ ਜੀ, ਉਹਦੇ ਮਾਰਨ ਲੱਗੇ ਸੀ ਮਤਲਬ ਤਲਵਾਰ, ਤੇ ਮੈਂ ਵਿੱਚ ਮਤਲਬ ਛਡਾਉਣ ਨੂੰ ਚਲਾ ਗਿਆ।
ਇਹ ਤੁਹਾਡੇ ਬਲੱਡ ਲੱਗਾ, ਇਹ ਤੁਹਾਡੇ ਕਿੱਦਾਂ?
ਇਹ ਮੇਰੇ ਛਡਾਉਂਦੇ ਨੂੰ ਲੱਗਾ ਜੀ, ਬਚਾਅ ਹੋ ਗਿਆ ਜੀ ਮੇਰਾ। ਹਾਂਜੀ, ਬਚਾਅ।
ਤੇ ਮੁੰਡਾ ਠੀਕ ਹੈ ਜੀ?
ਲੱਗਾ ਜੀ?
ਨਹੀਂ, ਉਹ ਵੀ ਬਚਾਅ ਹੋ ਗਿਆ ਜੀ।
ਠੀਕ ਆ ਮੁੰਡਾ ਜੀ?
ਹਾਂਜੀ।
ਤੇ ਕੀ ਮਾਮਲਾ ਕੀ ਹੈ ਜਿਹੜਾ ਅੱਜ ਇੱਥੇ ਆਏ ਆ ਏਜੰਸੀ ਤੇ?
ਮਾਮਲਾ ਇੱਕ ਥਾਣੇ ਫੋਨ ਗਿਆ ਸੀਗਾ ਵੀ ਦੱਸਿਆ ਇੱਦਾਂ ਇੱਦਾਂ ਉੱਥੇ ਹੰਡਾਈ ਏਜੰਸੀ ਦੇ ਵਿੱਚ ਉੱਥੇ ਲੜਾਈ ਹੋ ਰਹੀ ਆ, ਤੇ ਜਿੱਥੇ ਅਸੀਂ ਜਦੋਂ ਆਏ ਆ ਤੇ ਉਸ ਟਾਈਮ ਇਹਨਾਂ ਨੂੰ ਜਿਹੜੇ ਬੰਦੇ ਸੀਗੇ ਉਹ ਰਾਉਂਡ ਅਪ ਕਰ ਲਏ ਸੀ। ਰਾਉਂਡ ਅਪ ਕਰਕੇ ਹੁਣ ਥਾਣੇ ਬੰਦੇ ਲੈ ਗਏ ਆ। ਜੋ ਵੀ ਇਹਨਾਂ ਦੇ ਬਿਆਨਾਂ ਤੇ ਬਣਦੀ ਕਾਰਵਾਈ ਜਿਹੜੀ ਹੁਣ ਕੀਤੀ ਜਾਊਗੀ ਜੀ।
ਸਰ, ਕਿੰਨੇ ਲੋਕਾਂ ਨੇ ਹਮਲਾ ਕੀਤਾ ਇਹਨਾਂ ਤੇ?
ਇਹ ਦੋ ਜਣੇ ਆਪਸ ਵਿੱਚ ਹੀ ਇਹਨਾਂ ਦੀ ਗੱਡੀ ਗੁੱਡੀ ਵੱਜੀ ਸੀ ਕਿ ਗੱਡੀ ਕਰਕੇ ਇਹਨਾਂ ਦੇ ਮੁੜ ਕੇ ਕਹਿੰਦੇ ਫੇਟ ਹੋ ਗਿਆ, ਉਸ ਗੱਲ ਤੋਂ ਝਗੜਾ ਹੋ ਗਿਆ, ਤੇ ਬਾਕੀ ਉਹਨਾਂ ਨੂੰ ਹੁਣ ਥਾਣੇ ਲੈ ਕੇ ਗਏ ਆ, ਜੋ ਕਾਰਵਾਈ ਹੋਊਗੀ ਅਮਲ।
ਤੇ ਕੋਈ ਨਾਮ ਵਗੈਰਾ ਆਏ ਸਾਹਮਣੇ?
ਨਾਮ ਹਾਲੇ ਨਹੀਂ ਪਤਾ, ਨਾਮ ਉਹਨਾਂ ਦੇ ਉੱਤੇ ਜਾ ਕੇ ਲਿਖਾਂਗੇ ਹੁਣ ਨਾਮ ਲੈ ਕੇ, ਤੇ ਥਾਣੇ ਲੈ ਗਏ ਸੀਗੇ ਉਹਨਾਂ ਨੂੰ।